ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਤੜਕਸਾਰ ਧਰਤੀ ਕੰਬੀ ਹੈ। ਧਰਤੀ ਕੰਬਣ ਦਾ ਭਾਵ ਹੈ ਕਿ ਤੜਕਸਾਰ ਭੁਚਾਲ ਦੇ ਝਟਕੇ ਨੇ ਜਿਹੜੇ ਉਹ ਮਹਿਸੂਸ ਕੀਤੇ ਗਏ ਨੇ। ਹਾਲਾਂਕਿ ਲੋਕ ਨੇ ਜਿਹੜੇ ਉਹ ਘਬਰਾ ਗਏ ਸੀ ਤੇ ਆਪਣੇ ਘਰਾਂ ਤੋਂ ਬਾਹਰ ਨਿਕਲ ਗਏ ਨੇ। ਤਾਂ ਬਿਲਕੁਲ ਅੱਜ ਵੀਰਵਾਰ ਦਾ ਦਿਨ ਹੈ, ਸਵੇਰੇ ਨੌਂ ਵੱਜ ਕੇ ਚਾਰ ਮਿੰਟ ਤੇ ਭੁਚਾਲ ਦੇ ਝਟਕੇ ਨੇ ਜਿਹੜੇ ਮਹਿਸੂਸ ਕੀਤੇ ਗਏ ਨੇ। ਜੇਕਰ ਤੁਹਾਨੂੰ ਵੀ ਭੁਚਾਲ ਦੇ ਝਟਕੇ ਮਹਿਸੂਸ ਹੋਏ ਨੇ ਤਾਂ ਕਮੈਂਟਸ ਬਾਕਸ ਦੇ ਵਿੱਚ ਲਿਖੋ ਕਿ ਤੁਸੀਂ ਕਿਸ ਸ਼ਹਿਰ ਨਾਲ ਸੰਬੰਧ ਰੱਖਦੇ ਹੋ, ਕਿੱਥੋਂ ਦੇ ਰਹਿਣ ਵਾਲੇ ਹੋ, ਤਾਂ ਕਿ ਪਤਾ ਲੱਗ ਸਕੇ ਕਿ ਭੁਚਾਲ ਦੇ ਝਟਕੇ ਨੇ ਜਿਹੜੇ ਕਿੱਥੇ-ਕਿੱਥੇ ਮਹਿਸੂਸ ਕੀਤੇ ਗਏ ਨੇ। ਫਿਲਹਾਲ ਤੁਹਾਨੂੰ ਜਾਣਕਾਰੀ ਦੇ ਦਿੰਨੇ ਆ ਕਿ ਦੇਸ਼ ਦੀ ਰਾਜਧਾਨੀ ਦਿੱਲੀ ਦੇ ਵਿੱਚ ਭੁਚਾਲ ਦੇ ਝਟਕੇ ਨੇ ਜਿਹੜੇ ਉਹ ਮਹਿਸੂਸ ਕੀਤੇ ਗਏ ਨੇ। ਤਾਂ ਨੌਂ ਵੱਜ ਕੇ ਚਾਰ ਮਿੰਟ ਤੇ ਭੁਚਾਲ ਆਇਆ ਸੀ, ਦਸ ਸੈਕਿੰਡ ਤੱਕ ਝਟਕੇ ਮਹਿਸੂਸ ਕੀਤੇ ਗਏ ਨੇ। ਇਸ ਵਕਤ ਇਹ ਜਾਣਕਾਰੀ ਦੇ ਦਿੰਦੇ ਹਾਂ ਕਿ ਲੋਕ ਘਬਰਾ ਗਏ ਸੀ, ਚਾਰ ਪੁਆਇੰਟ ਇੱਕ ਦੀ ਤੀਬਰਤਾ ਦੇ ਨਾਲ ਇਹ ਝਟਕੇ ਆਏ ਸੀ। ਔਰ ਜਾਣਕਾਰੀ ਦਿੰਦੇ ਤੁਹਾਨੂੰ ਦੱਸਦੇ ਹਾਂ ਕਿ ਝਟਕੇ ਸਵੇਰੇ ਨੌਂ ਵੱਜ ਕੇ ਚਾਰ ਮਿੰਟ ਦੇ ਕਰੀਬ ਮਹਿਸੂਸ ਕੀਤੇ ਗਏ ਤੇ ਕੁਝ ਸੈਕਿੰਡਾਂ ਤੱਕ ਇਹ ਰਹੇ। ਸ਼ੁਰੂਆਤੀ ਜਾਣਕਾਰੀ ਦੇ ਅਨੁਸਾਰ ਚਾਰ ਪੁਆਇੰਟ ਇੱਕ ਦੀ ਤੀਬਰਤਾ ਦੇ ਨਾਲ ਭੁਚਾਲ ਹਰਿਆਣਾ ਦੇ ਰੋਹਤਕ ਦੇ ਵਿੱਚ ਵੀ ਆਇਆ, ਜਿਸ ਦਾ ਕੇਂਦਰ ਸੀ। ਤਾਂ ਇਹ ਸ਼ਹਿਰ ਰਾਸ਼ਟਰੀ ਰਾਜਧਾਨੀ ਤੋਂ ਸੱਠ ਕਿਲੋਮੀਟਰ ਤੋਂ ਥੋੜਾ ਜਿਹਾ ਦੂਰ ਹੈ। ਤਾਂ ਦੱਸ ਦਈਏ ਕਿ ਰਾਸ਼ਟਰੀ ਰਾਜਧਾਨੀ ਖੇਤਰ ਦੇ ਵਿੱਚ ਦਿੱਲੀ, ਨੋਇਡਾ, ਗਾਜ਼ੀਆਬਾਦ, ਗੁਰੂਗ੍ਰਾਮ ਤੇ ਫਰੀਦਾਬਾਦ ਦੇ ਵਿੱਚ ਵੀ ਭੁਚਾਲ ਦੇ ਝਟਕੇ ਨੇ ਜਿਹੜੇ ਉਹ ਮਹਿਸੂਸ ਕੀਤੇ ਗਏ ਸੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਤੜਕਸਾਰ ਧਰਤੀ ਕੰਬੀ ਹੈ। ਧਰਤੀ ਕੰਬਣ ਦਾ ਭਾਵ ਹੈ ਕਿ ਤੜਕਸਾਰ ਭੁਚਾਲ ਦੇ ਝਟਕੇ ਨੇ ਜਿਹੜੇ ਉਹ ਮਹਿਸੂਸ ਕੀਤੇ ਗਏ ਨੇ। ਹਾਲਾਂਕਿ ਲੋਕ ਨੇ ਜਿਹੜੇ ਉਹ ਘਬਰਾ ਗਏ ਸੀ ਤੇ ਆਪਣੇ ਘਰਾਂ ਤੋਂ ਬਾਹਰ ਨਿਕਲ ਗਏ ਨੇ। ਤਾਂ ਬਿਲਕੁਲ ਅੱਜ ਵੀਰਵਾਰ ਦਾ ਦਿਨ ਹੈ, ਸਵੇਰੇ ਨੌਂ ਵੱਜ ਕੇ ਚਾਰ ਮਿੰਟ ਤੇ ਭੁਚਾਲ ਦੇ ਝਟਕੇ ਨੇ ਜਿਹੜੇ ਮਹਿਸੂਸ ਕੀਤੇ ਗਏ ਨੇ। ਜੇਕਰ ਤੁਹਾਨੂੰ ਵੀ ਭੁਚਾਲ ਦੇ ਝਟਕੇ ਮਹਿਸੂਸ ਹੋਏ ਨੇ ਤਾਂ ਕਮੈਂਟਸ ਬਾਕਸ ਦੇ ਵਿੱਚ ਲਿਖੋ ਕਿ ਤੁਸੀਂ ਕਿਸ ਸ਼ਹਿਰ ਨਾਲ ਸੰਬੰਧ ਰੱਖਦੇ ਹੋ, ਕਿੱਥੋਂ ਦੇ ਰਹਿਣ ਵਾਲੇ ਹੋ, ਤਾਂ ਕਿ ਪਤਾ ਲੱਗ ਸਕੇ ਕਿ ਭੁਚਾਲ ਦੇ ਝਟਕੇ ਨੇ ਜਿਹੜੇ ਕਿੱਥੇ-ਕਿੱਥੇ ਮਹਿਸੂਸ ਕੀਤੇ ਗਏ ਨੇ। ਫਿਲਹਾਲ ਤੁਹਾਨੂੰ ਜਾਣਕਾਰੀ ਦੇ ਦਿੰਨੇ ਆ ਕਿ ਦੇਸ਼ ਦੀ ਰਾਜਧਾਨੀ ਦਿੱਲੀ ਦੇ ਵਿੱਚ ਭੁਚਾਲ ਦੇ ਝਟਕੇ ਨੇ ਜਿਹੜੇ ਉਹ ਮਹਿਸੂਸ ਕੀਤੇ ਗਏ ਨੇ। ਤਾਂ ਨੌਂ ਵੱਜ ਕੇ ਚਾਰ ਮਿੰਟ ਤੇ ਭੁਚਾਲ ਆਇਆ ਸੀ, ਦਸ ਸੈਕਿੰਡ ਤੱਕ ਝਟਕੇ ਮਹਿਸੂਸ ਕੀਤੇ ਗਏ ਨੇ। ਇਸ ਵਕਤ ਇਹ ਜਾਣਕਾਰੀ ਦੇ ਦਿੰਦੇ ਹਾਂ ਕਿ ਲੋਕ ਘਬਰਾ ਗਏ ਸੀ, ਚਾਰ ਪੁਆਇੰਟ ਇੱਕ ਦੀ ਤੀਬਰਤਾ ਦੇ ਨਾਲ ਇਹ ਝਟਕੇ ਆਏ ਸੀ। ਔਰ ਜਾਣਕਾਰੀ ਦਿੰਦੇ ਤੁਹਾਨੂੰ ਦੱਸਦੇ ਹਾਂ ਕਿ ਝਟਕੇ ਸਵੇਰੇ ਨੌਂ ਵੱਜ ਕੇ ਚਾਰ ਮਿੰਟ ਦੇ ਕਰੀਬ ਮਹਿਸੂਸ ਕੀਤੇ ਗਏ ਤੇ ਕੁਝ ਸੈਕਿੰਡਾਂ ਤੱਕ ਇਹ ਰਹੇ। ਸ਼ੁਰੂਆਤੀ ਜਾਣਕਾਰੀ ਦੇ ਅਨੁਸਾਰ ਚਾਰ ਪੁਆਇੰਟ ਇੱਕ ਦੀ ਤੀਬਰਤਾ ਦੇ ਨਾਲ ਭੁਚਾਲ ਹਰਿਆਣਾ ਦੇ ਰੋਹਤਕ ਦੇ ਵਿੱਚ ਵੀ ਆਇਆ, ਜਿਸ ਦਾ ਕੇਂਦਰ ਸੀ। ਤਾਂ ਇਹ ਸ਼ਹਿਰ ਰਾਸ਼ਟਰੀ ਰਾਜਧਾਨੀ ਤੋਂ ਸੱਠ ਕਿਲੋਮੀਟਰ ਤੋਂ ਥੋੜਾ ਜਿਹਾ ਦੂਰ ਹੈ। ਤਾਂ ਦੱਸ ਦਈਏ ਕਿ ਰਾਸ਼ਟਰੀ ਰਾਜਧਾਨੀ ਖੇਤਰ ਦੇ ਵਿੱਚ ਦਿੱਲੀ, ਨੋਇਡਾ, ਗਾਜ਼ੀਆਬਾਦ, ਗੁਰੂਗ੍ਰਾਮ ਤੇ ਫਰੀਦਾਬਾਦ ਦੇ ਵਿੱਚ ਵੀ ਭੁਚਾਲ ਦੇ ਝਟਕੇ ਨੇ ਜਿਹੜੇ ਉਹ ਮਹਿਸੂਸ ਕੀਤੇ ਗਏ ਸੀ।